ਅਪਡੇਟ ਇਹਦੇ 'ਚ ਇਹ ਹੈ ਕਿ ਮਿਤੀ ਬਾਈ ਤਰੀਕ ਦੀ ਗੱਲ ਹੈਗੀ ਜੀ।
ਜੀ।
ਇਹ ਮੈਂ ਕਿਹਾ ਇੱਕ ਸ਼ਾਮੀ ਕਰੀਬ ਪੰਜ ਕੁ ਵਜੇ ਇਹ ਇੱਕ ਜਿਹੜਾ ਵਪਾਰੀ ਹੈਗਾ ਜੀ, ਜਿਹਨੂੰ ਆਪਾਂ ਕਹੇ ਜਿਹਦਾ ਨਾਂ ਸੀਗਾ ਸੁਜੀਤ ਕੁਮਾਰ, ਇਹ ਗੁਜਰਾਤ ਦਾ ਰਹਿਣ ਵਾਲਾ।
ਜੀ। ਜੀ।
ਇਹਨੂੰ ਇੱਕ ਜਿਹੜਾ ਐਲੀਗੇਸ਼ਨ ਲੱਗਾ ਸੀ, ਜਗਦੀਪ ਸਿੰਘ ਜਿਹੜਾ ਮੁਦਈ, ਉਹਨੇ ਲਗਾਇਆ ਸੀ ਕਿ ਹਾਂ ਵੀ ਇਹਦੇ ਨਾਲ ਹੀ ਜਿਹੜਾ ਕੋਈ ਵਪਾਰੀ ਹੈਗਾ ਅਤੇ ਉਹ ਰਜਿੰਦਰ ਭਾਈ, ਉਹ ਇਹਨਾਂ ਨੂੰ ਆਪਣੇ ਬੰਦੇ ਭੇਜ ਕੇ ਇਹਨੂੰ ਇੱਥੋਂ ਕਾਰ 'ਚ ਅਗਵਾ ਕਰਕੇ ਲੈ ਗਏ ਜੀ।
ਜੀ। ਜੀ। ਜੀ।
ਉਹ ਤਫਤੀਸ਼ ਪੁਲਿਸ ਨੇ ਸ਼ੁਰੂ ਕੀਤੀ ਹੈ ਜੀ।
ਜੀ।
ਤਿੰਨ ਨੰਬਰ ਡਿਵੀਜ਼ਨ ਨੇ, ਸੀ ਆਈ ਸਟਾਫ ਨੇ ਅਤੇ ਮਾਨਯੋਗ ਸੀ ਪੀ ਸਾਹਿਬ ਦੀਆਂ ਹਦਾਇਤਾਂ 'ਤੇ ਡੀ ਸੀ ਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਨੇ, ਕਿਉਂਕਿ ਇਹ ਬੜਾ ਇੱਕ ਸੈਂਸੇਸ਼ਨਲ ਬਣਾਤਾ ਸੀ ਮੀਡੀਆ ਨੇ ਵੀ, ਲੇਕਿਨ ਤੁਹਾਨੂੰ ਪਹਿਲੇ ਦਿਨ ਐਸ ਪੀ ਸਾਹਿਬ ਨੇ ਦੱਸਤਾ ਸੀਗਾ ਕਿ ਇਹ ਇੱਕ ਪੈਸੇ ਦਾ ਲੈਣ ਦੇਣ, ਪੈਸੇ ਲੈਣ ਦੇਣ ਦਾ ਕੇਸ ਲੱਗਦਾ, ਅਤੇ ਗੱਲ ਵੀ ਉਹੀ ਨਿਕਲੀ ਹੈ।
ਜੀ। ਜੀ। ਜੀ।
ਇਹਦੇ ਵਿੱਚ ਆਪਾਂ ਦੋ ਆਰੋਪੀ ਅਜੇ ਫਿਲਹਾਲ ਗ੍ਰਿਫਤਾਰ ਕੀਤੇ ਆ।
ਜੀ।
ਇੱਕ ਦਾ ਨਾਮ ਹੈਗਾ ਜੀ ਮਗਨਦੀਪ ਸਿੰਘ ਅਤੇ ਦੂਸਰਾ ਹੈਗਾ ਜੀ ਯਸ਼ੀਨ ਉਰਫ ਜਸੀਨ।
ਜੀ।
ਇਹ ਦੋਨੇ ਹੀ ਇੱਥੇ ਕਾਕੋ ਆਪਣਾ ਨੂਰਵਾਲਾ ਰੋਡ ਦੇ ਇੱਧਰ ਦੇ ਰਹਿਣ ਵਾਲੇ ਨੇ।
ਸਰ, ਟੋਟਲ ਦੋਸ਼ੀ ਕਿੰਨੇ ਜੀ?
ਟੋਟਲ ਹਜੇ ਜੀ ਜਿਹੜੀ ਪਿਕਚਰ 'ਚ ਆਏ ਨੇ, ਟੋਟਲ ਛੇ ਦੋਸ਼ੀ ਸਾਹਮਣੇ ਆਏ ਨੇ, ਜਿਹ 'ਚੋਂ ਦੋ ਆਪਾਂ ਅਰੈਸਟ ਕਰ ਲਏ ਆ ਅਤੇ ਦੋ ਬੰਦੇ ਅਸੀਂ ਬਾਈ ਨੇਮ ਹੋਰ ਨੋਮੀਨੇਟ ਕੀਤੇ ਆ।
ਜੀ।
ਇੱਕ ਦਾ ਨਾਮ ਸ਼ੁਭਮ ਹੈ ਅਤੇ ਦੂਸਰੇ ਦਾ ਨਾਮ ਹੈਗਾ ਜੀ ਆਪਣਾ ਸ਼ਾਹ ਸ਼ਹਾਬੁੱਦੀਨ ਅੰਸਾਰੀ।
ਸਰ, ਰਹਿਣ ਵਾਲਾ ਲੁਧਿਆਣੇ ਦਾ ਸੀਗਾ ਜਾਂ ਕਿਤੇ ਹੋਰ ਦਾ ਸੀਗਾ?
ਗੁਜਰਾਤ।
ਆਰੋਪੀ
ਨਹੀਂ ਨਹੀਂ, ਜਿਹੜਾ ਅਗਵਾ ਹੋਇਆ ਸੀਗਾ।
ਅਗਵਾ ਜਿਹੜੇ ਫਿਲਹਾਲ ਜਿਹੜਾ ਅਗਵਾ ਹੋਇਆ ਸੀ, ਉਹ ਤੁਹਾਨੂੰ ਐਫ I R 'ਚ ਵੀ ਪਤਾ ਲੱਗ ਗਿਆ ਸੀਗਾ ਕਿ ਇੱਥੇ ਜਿਹੜੀ ਆ ਢਾਈ ਨੰਬਰ ਚੌਂਕੀ, ਜਿਹਨੂੰ ਆਪਾਂ ਮਿਲਰਗੰਜ ਚੌਂਕੀ ਕਹਿੰਦੇ ਆ, ਇਹਦੇ ਮਗਰਲੇ ਪਾਸੇ ਕੋਈ ਹੈਗਾ ਜੀ, ਉੱਥੇ ਉੱਥੇ ਕੰਮ ਕਰਦਾ ਸੀ ਦੁਕਾਨ ਦਾ, ਆਪਣੇ ਜਿਹੜੀਆਂ ਸੇਲ ਪਰਚੇਜ ਜਿਹੜੀਆਂ ਟੀ-ਸ਼ਰਟ ਦੀਆਂ ਲੋਟ ਲੂਟ ਲੈਂਦਾ ਸੀਗਾ ਅਤੇ ਰਹਿੰਦਾ ਇਹ ਮੇਰੇ ਖਿਆਲ ਉੱਧਰ ਸ਼ਿਮਲਾਪੁਰੀ ਦੇ ਏਰੀਏ 'ਚ ਕਿਤੇ ਇਹ ਕਿਰਾਏ 'ਤੇ ਮਕਾਨ 'ਤੇ ਮਤਲਬ ਬਤੌਰ ਪੀ ਜੀ ਪੀ ਜੀ ਲੈ ਕੇ ਰਹਿ ਰਿਹਾ ਸੀਗਾ।
ਜੀ। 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 ਸਰ, ਦੱਸਿਆ ਜਾ ਰਿਹਾ ਵੀ ਮਕਾਨ ਮਾਲਕ ਜਦੋਂ ਉੱਥੇ ਜਿਹਨੇ ਸ਼ੋਪ ਲਿੱਤੀ ਹੋਈ ਹੈ, ਉਹਦੇ ਵੱਲੋਂ ਦੱਸਿਆ ਕਿ ਪੰਜ ਤਿੰਨ ਤਿੰਨ ਕੁ ਮਹੀਨੇ ਹੋਏ ਸੀਗੇ ਇੱਥੇ ਇੱਥੇ ਕੰਮ ਕਰਦੇ ਨੇ।
ਹਾਂ, ਜੋ ਸਾਡੀ ਵੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਆਈ ਹੈ, ਜਦੋਂ ਹੁਣ ਇਹਨੂੰ ਕਿਉਂਕਿ ਅਸੀਂ ਜਿਹੜਾ ਆਰੋਪੀ ਦੇ ਨਾਲ ਗ੍ਰਿਫਤਾਰੀਆਂ ਦੇ ਨਾਲ ਨਾਲ ਅਤੇ ਜਿਹੜਾ ਇਹ ਅਗਵਾ ਹੋਇਆ ਸੀ ਵਿਅਕਤੀ, ਜਿਹਨੂੰ ਅਸੀਂ ਇਹ ਸੁਜੀਤ ਕੁਮਾਰ, ਸੁਜੀਤ ਦਿਨਕਰ ਪਾਟਿਲ, ਇਹਨੂੰ ਵੀ ਆਪਾਂ ਰਿਕਵਰ ਕੀਤਾ ਜੀ।
ਹੂੰ।
ਅਤੇ ਰਿਕਵਰ ਕਰਕੇ ਅਤੇ ਇਹ ਤੋਂ ਵੀ ਜੋ ਸਾਨੂੰ ਫਿਲਹਾਲ ਮੁੱਢਲੀ ਪੁੱਛਗਿੱਛ ਵਿੱਚ ਇਹੀ ਆਇਆ ਕਿ ਇਹਨੂੰ ਤਿੰਨ ਚਾਰ ਮਹੀਨੇ ਇੱਥੇ ਆਏ ਨੇ ਅਤੇ ਇੱਥੇ ਇਹ ਬਿਜ਼ਨਸ ਕਰ ਰਿਹਾ ਜੀ।
ਸਰ, ਕੁਛ ਹੋਰ ਵੀ ਲੱਭਿਆ ਸੀ?
ਜਿੱਦਾਂ ਜਿੱਦਾਂ ਸਾਨੂੰ ਇਹਦੇ 'ਚ ਪ੍ਰੋਗਰੈਸ ਹੋਊਗੀ, ਇਹ ਡੈਫੀਨੇਟਲੀ ਹੈ ਕਿ ਜਿਹੜੀ ਪ੍ਰੈਸ ਮੀਡੀਆ ਹੈ, ਪ੍ਰੈਸ ਹੈ, ਮੀਡੀਆ ਆ, ਇਹਨੂੰ ਬਰਾਬਰ ਜੋ ਦਰਜਾ ਬਦਰਜਾ ਸਾਡੇ ਅਧਿਕਾਰੀ ਨੇ, ਇਹ ਦਰਜਾ ਬਦਰਜਾ ਅਧਿਕਾਰੀ ਨੂੰ ਬਰਾਬਰ ਇਨਫੋਰਮ ਕਰਦੇ ਰਹਿਣਗੇ ਜੀ।
ਹੂੰ। ਸਰ, ਕੋਈ ਵਕੀਲ ਨਾਲ ਗੱਲ ਹੋਈ ਜਦੋਂ ਵਕੀਲ ਨੂੰ ਮਿਲਣ ਆਇਆ ਸੀਗਾ, ਕੁਛ ਨਿੱਜੀ ਕੰਮ ਕਰਨ ਆਇਆ?
ਉਹ ਅਸੀਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ। ਉਹ ਅਸੀਂ ਹਰ ਚੀਜ਼ ਨੂੰ ਹਰ ਐਂਗਲ ਇਨਵੈਸਟੀਗੇਟ ਕਰਾਂਗੇ ਕਿ ਇਹਦੇ 'ਚ ਅਸਲ ਸੱਚਾਈ ਕੀ ਹੈਗੀ ਹੈ।
ਜੀ।